ਸੰਗਤ ਜੀ, ਬਹੁਤ ਵਾਰੀ ਇੱਕ ਸਿੱਖ ਸੰਗਤਾਂ ਵੱਲੋਂ ਸਵਾਲ ਪੁੱਛਿਆ ਜਾਂਦਾ ਹੈ ਵੀ ਜੋ ਅਸੀਂ ਰੋਜ਼ਾਨਾ ਫਤਿਹ ਬੁਲਾਉਂਦੇ ਆ, ਉਹਦੇ ਵਿੱਚ ਜਿਹੜਾ ਫਤਿਹ ਦਾ ਜਿਹੜਾ ਸਰੂਪ ਆ ਲਿਖਤੀ ਰੂਪ ਦੇ ਵਿੱਚ, ਉਹ ਕਿਸ ਢੰਗ ਤਰੀਕੇ ਦੇ ਨਾਲ ਆ? ਉਹ ਫੱਫਾ ਤੱਤੇ ਨੂੰ ਸਿਹਾਰੀ ਹਾਹੇ ਦੇ ਨਾਲ ਆ ਜਾਂ ਫਿਰ ਫੱਫਾ ਤੱਤਾ ਹਾਹੇ ਨੂੰ ਸਿਹਾਰੀ ਦੇ ਨਾਲ ਆਵੇਗਾ? ਤੋ ਸੰਗਤ ਜੀ, ਆਓ GURBANI SIKHIYE ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੱਕ ਬਹੁਤ ਹੀ ਇੰਪੋਰਟੈਂਟ ਜਾਣਕਾਰੀ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਤੇ ਬੇਨਤੀ ਕਰਨਾ ਚਾਹਾਂਗਾ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਸਿੱਖ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸੰਗਤ ਜੀ, ਇਹ ਜਾਣਕਾਰੀ ਜਿਹੜੀ ਆ ਇਹ ਮੈਂ ਆਪਣੇ ਕੋਲੋਂ ਤੁਹਾਡੇ ਨਾਲ ਸਾਂਝੀ ਨਹੀਂ ਕਰਨ ਜਾ ਰਿਹਾ, ਬਲਕਿ ਬਕਾਇਦਾ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੇ ਵਿੱਚੋਂ ਅਤੇ ਸਿੱਖ ਇਤਿਹਾਸ ਦੇ ਵਿੱਚੋਂ ਇੱਕ ਹਵਾਲਾ ਦੇ ਕੇ ਤੁਹਾਡੇ ਨਾਲ ਇਹ ਜਾਣਕਾਰੀ ਸਾਂਝੀ ਕਰਾਂਗਾ। ਇਹਨੂੰ ਸੁਣਿਓ ਧਿਆਨ ਦੇ ਨਾਲ। ਜਿਹੜਾ ਫੱਫਾ ਤੱਤੇ ਨੂੰ ਸਿਹਾਰੀ ਹਾਹਾ ਜਾਂ ਫੱਫਾ ਤੱਤਾ ਹਾਹੇ ਨੂੰ ਸਿਹਾਰੀ, ਜਿਹੜਾ ਫਤਿਹ, ਇਹ ਜਿਹੜਾ ਸ਼ਬਦ ਆ, ਇਹਦਾ ਉਚਾਰਨ ਤਾਂ ਅਸੀਂ ਫਤਿਹ ਇਸ ਢੰਗ ਨਾਲ ਕਰਦੇ ਆ। ਇਹਦਾ ਅਸਲੀ ਲਿਖਤੀ ਸਰੂਪ ਜਿਹੜਾ ਹੈ ਉਹ ਕਿਸ ਢੰਗ ਤਰੀਕੇ ਨਾਲ ਆ? ਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਸਭ ਤੋਂ ਪਹਿਲਾ ਹਵਾਲਾ ਹੈ। ਆ ਮਹਾਰਾਜ ਦੀ ਬਾਣੀ ਦੇ ਵਿੱਚੋਂ ਤੁਸੀਂ ਪੰਕਤੀ ਦਾ ਪਾਠ ਪੜ੍ਹੋ, ਇਹਦੇ ਵਿੱਚ ਸਾਫ਼ ਤੇ ਸਪਸ਼ਟ ਲਿਖਤੀ ਸਰੂਪ ਦੇ ਵਿੱਚ ਜਿਹੜਾ ਫਤਿਹ ਇਸ ਸ਼ਬਦ ਦਾ ਸਰੂਪ ਜਿਹੜਾ ਹੈ ਉਹ ਸਾਨੂੰ ਦੱਸਿਆ ਗਿਆ ਹੈ। ਫਾਹੇ ਕਾਟੇ ਮਿਟੇ ਗਵਨ, ਫਤਿਹ ਭਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ, ਫਿਰਨ ਮਿਟੇ ਨਿਤ ਨੀਤ। ਇਸ ਸ਼ਬਦ ਵਿੱਚ ਤੁਸੀਂ ਫਤਿਹ ਇਸ ਮੁਬਾਰਕ ਸ਼ਬਦ ਦਾ ਜਿਹੜਾ ਲਿਖਤੀ ਸਰੂਪ ਆ ਉਹ ਤੁਸੀਂ ਦੇਖ ਸਕਦੇ ਹੋ। ਫੱਫਾ ਤੱਤੇ ਨੂੰ ਸਿਹਾਰੀ ਦੀ ਮਾਤਰਾ ਲੱਗੀ ਆ, ਫਿਰ ਹਾਹਾ ਅੱਖਰ ਮੁਕਤ ਹੈ। ਇਹਦਾ ਉਚਾਰਨ ਅਸੀਂ ਕਰ ਰਹੇ ਹਾਂ ਫਤਿਹ ਇਸ ਢੰਗ ਤਰੀਕੇ ਨਾਲ। ਜਦੋਂ ਅਸੀਂ ਇਤਿਹਾਸ ਨੂੰ ਪੜ੍ਹਦੇ ਹਾਂ ਤੇ ਇਤਿਹਾਸ ਦੇ ਵਿੱਚ ਜਦੋਂ ਬਾਬਾ ਬੰਦਾ ਸਿੰਘ ਜੀ ਬਹਾਦਰ ਨੇ ਖਾਲਸਾ ਰਾਜ ਕਾਇਮ ਕੀਤਾ ਤੇ ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਮੁਖਾਤਬ ਹੋ ਕੇ ਉਹਨਾਂ ਨੇ ਖਾਲਸਾ ਰਾਜ ਦਾ ਸਿੱਕਾ ਚਲਾਇਆ ਤੇ ਉਹ ਜਿਹੜਾ ਸਿੱਕਾ ਸੀ ਉਸ ਸਿੱਕੇ ਦੇ ਉੱਪਰ ਖਾਲਸੇ ਰਾਜ ਦੀ ਮੋਹਰ ਲੱਗੀ ਹੋਈ ਸੀ ਤੇ ਉਹਦੇ ਉੱਤੇ ਜੋ ਲਿਖਤੀ ਸਰੂਪ ਦੇ ਵਿੱਚ ਸ਼ਬਦ ਲਿਖੇ ਹੋਏ ਸੀ, ਉਹਨਾਂ ਸ਼ਬਦਾਂ ਦੇ ਵਿੱਚ ਜਿਹੜਾ ਫਤਿਹ, ਇਹ ਜਿਹੜਾ ਸ਼ਬਦ ਆ ਫਤਿਹ, ਇਸ ਸ਼ਬਦ ਦਾ ਲਿਖਤੀ ਸਰੂਪ ਅੱਜ ਵੀ ਸਾਨੂੰ ਉਸ ਵਕਤ ਦੇ ਹੁਕਮਨਾਮੇ ਦੇ ਵਿੱਚੋਂ ਪੜ੍ਹਨ ਨੂੰ ਮਿਲਦਾ ਹੈ, ਜਿਹੜਾ ਛਿਆਹਠ ਨੰਬਰ ਹੁਕਮਨਾਮਾ ਡਾਕਟਰ ਗੰਡਾ ਸਿੰਘ ਵੱਲੋਂ ਸੰਪਾਦਿਤ ਵੀ ਕੀਤਾ ਹੋਇਆ ਹੈ ਉਹਨਾਂ ਦੀ ਪੁਸਤਕ ਵਿੱਚ। ਉਹ ਹੁਕਮਨਾਮਾ ਹੈ, ਦੇਗੋ ਤੇਗੋ ਫਤਿਹ ਓ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਇਸ ਮੁਬਾਰਕ ਪੰਕਤੀਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਫਤਿਹ, ਇਸ ਸ਼ਬਦ ਦਾ ਸਰੂਪ ਫੱਫਾ ਤੱਤੇ ਨੂੰ ਸਿਹਾਰੀ ਹਾਹੇ ਦੇ ਨਾਲ ਅੰਕਿਤ ਆ। ਸੋ ਇਸ ਹਵਾਲੇ ਤੋਂ ਮੈਂ ਸਮਝਦਾ ਇਹ ਗੱਲ ਸਪਸ਼ਟ ਹੋ ਗਈ ਆ ਵੀ ਜਿਹੜਾ ਫਤਿਹ ਇਹ ਜਿਹੜਾ ਸ਼ਬਦ ਆ, ਇਹਦਾ ਅਸਲੀ ਲਿਖਤੀ ਸਰੂਪ ਜਿਹੜਾ ਉਹ ਤੱਤੇ ਨੂੰ ਸਿਹਾਰੀ ਦੇ ਨਾਲ ਹੁੰਦਾ, ਨਾ ਕਿ ਹਾਹੇ ਨੂੰ ਸਿਹਾਰੀ ਦੇ ਨਾਲ ਹੁੰਦਾ। ਸੋ ਹੁਣ ਅਸੀਂ ਜਦੋਂ ਵੀ ਫਤਿਹ ਇਹ ਅਸੀਂ ਬੁਲਾਉਣੀ ਆ ਜਾਂ ਫਿਰ ਅਸੀਂ ਇਸ ਸ਼ਬਦ ਨੂੰ ਲਿਖਣਾ ਹੈ ਤੇ ਤੱਤੇ ਨੂੰ ਸਿਹਾਰੀ ਲਗਾ ਕੇ ਹੀ ਅਸੀਂ ਲਿਖਾਂਗੇ। ਸੋ ਮੈਂ ਉਮੀਦ ਕਰਦਾ ਅੱਜ ਦੇ ਇਸ ਪ੍ਰੋਗਰਾਮ ਵਿੱਚ ਦਿੱਤੀ ਜਾਣਕਾਰੀ ਆਪ ਜੀ ਨੂੰ ਸਮਝ ਵਿੱਚ ਆ ਗਈ ਹੋਵੇਗੀ। ਇਸ ਜਾਣਕਾਰੀ ਨੂੰ ਸੰਗਤ ਜੀ ਵੱਧ ਤੋਂ ਵੱਧ ਅੱਗੇ ਸੰਗਤ ਨਾਲ ਸ਼ੇਅਰ ਜ਼ਰੂਰ ਕਰ ਦਿਓ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।